ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਸਾਰਿਆਂ ਦਾ desi tadka channel ਵਿੱਚ ਸਵਾਗਤ ਕਰਦੀ ਹਾਂ। ਅੱਜ ਅਸੀਂ ਅੰਬ ਦਾ ਅਚਾਰ ਬਣਾ ਕੇ ਤਿਆਰ ਕਰਾਂਗੇ। ਮੈਂ ਢਾਈ ਕਿਲੋ ਅੰਬ ਲਏ ਹਨ। ਅੰਬਾਂ ਨੂੰ ਚੰਗੇ ਤਰੀਕੇ ਨਾਲ ਧੋ ਕੇ ਸਾਫ਼ ਕਰ ਲਏ ਹਨ। ਸਭ ਤੋਂ ਪਹਿਲਾਂ ਅੰਬਾਂ ਦਾ ਉੱਪਰਲਾ ਹਿੱਸਾ ਕੱਟ ਲੈਣਾ ਹੈ। ਹੁਣ ਇਹਨਾਂ ਨੂੰ ਕੱਟ ਕੇ ਛੋਟੇ ਪੀਸ ਬਣਾ ਲਵਾਂਗੇ। ਅੰਬ ਸਾਡੇ ਕੱਟ ਕੇ ਤਿਆਰ ਹੋ ਗਏ ਹਨ ਤੇ ਹੁਣ ਅਸੀਂ ਇਹਨਾਂ ਨੂੰ ਇੱਕ ਤੋਂ ਡੇਢ ਘੰਟੇ ਲਈ ਮੰਜੀ ਉੱਤੇ ਖਿਲਾਰ ਕੇ ਧੁੱਪ ਲਵਾ ਲਵਾਂਗੇ, ਤਾਂ ਜੋ ਕਿ ਇਸ ਦਾ ਪਾਣੀ ਸੁੱਕ ਜਾਵੇ ਤੇ ਲੰਮੇ ਟਾਈਮ ਲਈ ਸਟੋਰ ਕਰ ਸਕੀਏ। ਇਸ ਤੋਂ ਬਾਅਦ ਇਸ ਵਿੱਚ ਮਸਾਲੇ ਪਾ ਕੇ ਮਿਕਸ ਕਰਾਂਗੇ। ਡੇਢ ਘੰਟਾ ਹੋ ਗਿਆ ਹੈ। ਹੁਣ ਅਸੀਂ ਇਹਨਾਂ ਨੂੰ ਇੱਕ ਪਰਾਤ ਵਿੱਚ ਪਾ ਕੇ ਇਕੱਠੇ ਕਰ ਲਵਾਂਗੇ। ਹੁਣ ਅਸੀਂ ਢਾਈ ਕਿਲੋ ਅੰਬਾਂ ਵਿੱਚ ਮਸਾਲੇ ਪਾ ਕੇ ਤਿਆਰ ਕਰਾਂਗੇ। ਢਾਈ ਕਿਲੋ ਅੰਬਾਂ ਲਈ ਅਸੀਂ ਲਿਆ ਹੈ ਪੰਜਾਹ ਗ੍ਰਾਮ ਕਲੌਂਜੀ, ਪਝੱਤਰ ਗ੍ਰਾਮ ਸੌਂਫ, ਪਝੱਤਰ ਗ੍ਰਾਮ ਮੇਥੇ, ਇੱਕ ਸੌ ਪੱਚੀ ਗ੍ਰਾਮ ਲਾਲ ਮਿਰਚ, ਇੱਕ ਸੌ ਪੱਚੀ ਗ੍ਰਾਮ ਹਲਦੀ, ਅੱਧਾ ਪੈਕਟ ਲੂਣ ਦਾ ਅਤੇ ਸਰ੍ਹੋਂ ਦਾ ਤੇਲ। ਜੇਕਰ ਤੁਸੀਂ ਪੰਜ ਕਿਲੋ ਅੰਬਾਂ ਦਾ ਅਚਾਰ ਬਣਾ ਕੇ ਤਿਆਰ ਕਰਨਾ ਚਾਹੁੰਦੇ ਹੋ, ਤਾਂ ਉਸ ਲਈ ਤੁਸੀਂ ਸੌ ਗ੍ਰਾਮ ਕਲੌਂਜੀ ਲੈ ਸਕਦੇ ਹੋ, ਇੱਕ ਸੌ ਪੰਜਾਹ ਗ੍ਰਾਮ ਮੇਥੇ, ਇੱਕ ਸੌ ਪੰਜਾਹ ਗ੍ਰਾਮ ਸੌਂਫ, ਢਾਈ ਸੌ ਗ੍ਰਾਮ ਹਲਦੀ, ਢਾਈ ਸੌ ਗ੍ਰਾਮ ਲਾਲ ਮਿਰਚ ਅਤੇ ਇੱਕ ਪੈਕਟ ਲੂਣ ਦਾ ਪਾ ਸਕਦੇ ਹੋ। ਤੇ ਚਲੋ ਜੀ, ਅਸੀਂ ਹੁਣ ਢਾਈ ਕਿਲੋ ਅੰਬ ਦਾ ਅਚਾਰ ਬਣਾ ਕੇ ਤਿਆਰ ਕਰਦੇ ਹਾਂ, ਜਿਸ ਵਿੱਚ ਅਸੀਂ ਪਾਵਾਂਗੇ ਅੱਧਾ ਪੈਕਟ ਨਮਕ ਦਾ। ਇਸ ਤੋਂ ਬਾਅਦ ਅਸੀਂ ਪਾਵਾਂਗੇ ਦੇਗੀ ਮਿਰਚ। ਇਸ ਤੋਂ ਬਾਅਦ ਪਾਵਾਂਗੇ ਜੀਰਾ, ਸੌਂਫ ਜਿਹੜੀ ਕਿ ਅਸੀਂ ਪਝੱਤਰ ਗ੍ਰਾਮ ਲਈ ਹੈ, ਕਲੌਂਜੀ ਪੰਜਾਹ ਗ੍ਰਾਮ, ਹਲਦੀ ਇੱਕ ਸੌ ਪੱਚੀ ਗ੍ਰਾਮ, ਪਝੱਤਰ ਗ੍ਰਾਮ ਮੇਥੇ ਲਏ ਹੈ। ਹੁਣ ਪਾਵਾਂਗੇ ਅਸੀਂ ਲਾਲ ਮਿਰਚ। ਇਸ ਤੋਂ ਬਾਅਦ ਅਸੀਂ ਪਾਵਾਂਗੇ ਖੰਡ, ਜੋ ਇਸ ਨੂੰ ਲੰਬੇ ਟਾਈਮ ਤੱਕ ਸਟੋਰ ਹੋਣ ਵਿੱਚ ਮਦਦ ਕਰੇਗੀ। ਇਸ ਤੋਂ ਬਾਅਦ ਅਸੀਂ ਤੇਲ ਪਾਵਾਂਗੇ। ਤੇਲ ਪਾ ਕੇ ਅਸੀਂ ਇਸ ਨੂੰ ਦੋਵਾਂ ਹੱਥਾਂ ਨਾਲ ਮਿਕਸ ਕਰਾਂਗੇ, ਤਾਂ ਜੋ ਕਿ ਸਾਰਾ ਮਸਾਲਾ ਇਸ ਤੇ ਕੋਟ ਹੋ ਜਾਵੇ ਅੱਛੀ ਤਰ੍ਹਾਂ। ਬਾਅਦ ਵਿੱਚ ਅਸੀਂ ਇੱਕ ਮਰਦਬਾਨ ਲਵਾਂਗੇ, ਜੋ ਕਿ ਅਸੀਂ ਚੰਗੀ ਤਰੀਕੇ ਨਾਲ ਧੋ ਕੇ ਸਾਫ਼ ਕਰ ਲਿਆ ਹੈ। ਉਹਦੇ ਵਿੱਚ ਇੱਕ ਵੀ ਪਾਣੀ ਦੀ ਬੂੰਦ ਨਹੀਂ ਹੋਣੀ ਚਾਹੀਦੀ ਹੈ। ਹੁਣ ਅਸੀਂ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ ਹੈ। ਇਸ ਤੋਂ ਬਾਅਦ ਅਸੀਂ ਇਸ ਨੂੰ ਇੱਕ ਡੱਬੇ ਵਿੱਚ ਪਾਵਾਂਗੇ, ਜਾਂ ਜੋ ਵੀ ਤੁਹਾਡੇ ਕੋਲ ਮਰਦਬਾਨ ਜਾਂ ਕੁਝ ਵੀ ਹੋਵੇ, ਤੁਸੀਂ ਉਸ ਵਿੱਚ ਪਾ ਸਕਦੇ ਹੋ। ਹੁਣ ਅਸੀਂ ਅਚਾਰ ਨੂੰ ਡੱਬੇ ਵਿੱਚ ਪਾ ਥੋੜ੍ਹਾ ਤੇਲ ਉੱਪਰ ਦੀ ਪਾਵਾਂਗੇ। ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਇਸ ਦਾ ਢੱਕਣ ਬੰਦ ਕਰ ਦਵਾਂਗੇ।
ਇਸ ਤੋਂ ਬਾਅਦ ਇੱਕ ਮਲਮਲ ਦਾ ਕੱਪੜਾ ਲੈ ਕੇ ਇਸ ਨੂੰ ਕਵਰ ਕਰ ਦਵਾਂਗੇ। ਤੇ ਲੋ ਜੀ, ਸਾਡਾ ਬੜੇ ਸੌਖੇ ਤਰੀਕੇ ਨਾਲ ਅੰਬ ਦਾ ਅਚਾਰ ਤਿਆਰ ਹੋ ਗਿਆ। ਜੇ ਵੀਡੀਓ ਚੰਗੀ ਲੱਗੇ ਤਾਂ ਸਾਡਾ ਚੈਨਲ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ। Thank you.